ਸਮਾਂ ਹੈ ਸਮਾਂ ਹੁੰਦਾ ਕੋਈ ਠੀਕ ਹੈ ਕਿੰਨਾ ਕਿਤੇ ਰੇ ਇਹ ਸਰਕਾਰ ਦਾ 1 ਸਾਲ ਰਹਿ ਗਿਆ 1 ਸਾਲ ਬਾਅਦ ਪਰ ਇਹਦਾ ਕਿਸੇ ਨੇ ਨਾਮ ਵੀ ਨਹੀਂ ਲੈਣਾ ਹਜੇ ਬਾਦਲ ਕੇ ਇੱਕ ਅੱਧੀ ਸੀਟ ਤੇ ਤਾ ਕੇ ਸੀ ਇਹਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਨਾਂ ਨਹੀਂ ਲੈਣਾ ਹੈ ਨਾ ਖਤਮ ਹੋ ਜੂਗੀ ਮਿੱਟੀ 'ਚ ਮਿਲ ਕੇ ਰਹਿ ਜੂਗੀ ਇਹ ਆਵੇ ਤਾਂ ਸੀ ਯਾਰ ਮਾੜਾ ਜ ਆ ਹੁਣ ਤਾਂ ਉਲਝੇ ਆ ਹੁਣ ਫਿਰ ਮੈਂ ਇਹਨਾਂ ਵੀਰਾਂ ਨੂੰ ਵੀ ਕਹਿ ਦਿਆਂ ਕਿੰਨੇ ਖੋਣ ਕੇ ਆਪਣੇ ਪਿੰਡਾਂ 'ਚ ਪੁਲਿਸ ਵਾਲੇ ਮੇਰੇ ਕੋਲ ਉਹਨਾਂ ਨਾਲ ਦੁਸ਼ਮਣੀ ਨਹੀਂ ਹੂੰ ਕਿੰਨੇ ਉਹ ਰੋਕਣਗੇ ਤਾਂ ਫੜ ਆ ਕੇ ਅਜੇ ਤਾ ਅਸੀਂ ਉਸ ਮੂੜਚੀ ਨਹੀਂ ਆਏ ਅਸੀਂ ਤਾਂ ਅਸੀਂ ਅਜੇ ਲੜਾਈ ਤੋਂ ਦੂਰ ਆਸੀਂ ਕਹਿੰਨੇ ਯਾਰ ਅਸੀਂ ਤਾਂ ਸ਼ਾਂਤੀ ਪਸੰਦ ਲੋਕ ਹੈ ਸ਼ਾਂਤੀ ਨਾਲ ਖੜੇ ਆਂ ਜਿੱਥੇ ਕੋਈ ਰੋਕ ਲੈਂਦੇ ਉੱਥੇ ਰੁਕੀਦਾ ਅੱਜ ਤੱਕ ਦੱਸੋ ਸਿੱਧੂਪੁਰ ਜਥੀ ਨੇ ਜਥੇਬੰਦੀ ਨੇ ਕਿੰਨਾ ਕੁ ਨਸਾਨ ਕਰਿਆ ਕਿੰਨੀ ਕਿਛਾਸ਼ਨ ਤੋਂ ਬਾਹਰ ਰਹੀ ਹੈ ਸਾਨੂੰ ਵੀ ਦੀਦਾ ਯਾਰ ਸਾਰਾ ਕੁਝ ਸ਼ਾਂਤੀ ਨਾਲ ਲੜਨ ਵਾਲਿਆ ਲੜਾਂਗੇ ਅਖੀਰਲੇ ਦਿਨ ਤੱਕ ਲੜਦੇ ਰਹਾਂ ਜੈਸੇਦਾਰ ਜੀ ਹਾਂ ਜੀ ਅਸੀਂ ਅੱਜ ਤਿਆਰੀ ਸੀਗੀ ਜੋ ਕਾਉਂਸਲ ਸਾਨੂੰ ਸਾਡੀ ਜਾਣਾ ਸੀਗਾ ਪਾਰੇ ਭਗਵੰਤ ਮਾਨ ਸਰਕਾਰ ਐਡੀ ਮਾੜੀ ਐ ਕਿ ਕਰਨਾ ਕੁਛ ਵਿਖਾਉਣਾ ਕੁਛ ਨੀਤੀਆਂ ਬਹੁਤ ਮਾੜੀਆਂ ਪਰ ਸਮਾਂ ਹਮ ਤੇ ਦੱਸਦੇ ਰਹਾਂਗੇ ਜੋ ਸਾਡੇ ਅੰਦਰਾਂ ਦੀ ਅੱਗ ਉਹ ਕਦੇ ਨਹੀਂ ਬੁਝੂਗੀ ਆਪਦੇ ਹੱਕਾਂ ਖਾਤਰ ਅਕੀਰਲੇ ਦਮ ਤੱਕ ਲੜਦੇ ਰਹਾਂਗੇ ਇਹ ਲੋਕਾਂ ਦੀ ਆਵਾਜ਼ ਇਸ ਤੱਕਾ ਨਹੀਂ ਬੰਦ ਹੋਣੀ ਜਿਵੇਂ ਇਹ ਕਰਨਾ ਚਾਹੁੰਦਾ ਹੈ ਇਹਦਾ ਸਮਾਂ ਥੋੜਾ ਹੈ ਜੋ ਸੱਚਾਰਥ ਚੱਲਦੇ ਆ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਚੱਲਦੇ ਰਹੇ ਆ ਜੋ ਸਮੁੰਦਰਾਂ ਦੇ ਪਾਣੀ ਨੂੰ ਲਹਿਰ ਦਬਦੀ ਤਰਾਦੀ ਜੋ ਤਰਾ ਚੜਾਉਂਦਾ ਰਹਿੰਦਾ ਇਹ ਦਬਦਾ ਨਹੀਂ ਇਸ ਤੋਂ ਇਸ ਵਾਸਤੇ ਅਸੀਂ ਆਪਦੇ ਹੱਕਾਂ ਦੇ ਖਾਤਰ ਪੂਰੀ ਆਵਾਜ਼ ਬੁਲੰਦ ਕਰਕੇ ਲੜਾਂਗੇ ਤੇ ਹੱਕ ਹਲਦੇ ਲੈ ਕੇ ਰੱਖਾਂਗੇ ਇੱਥੋਂ ਕਾਫਲੇ ਦੇ ਰੂਪ ਵਿੱਚ ਜਾ ਰਹੇ ਸੀ ਕਿੰਨੇ ਪਿੰਡਾਂ ਤੇ ਜਾ ਰਹੇ ਸੀ ਤੁਸੀਂ ਇੱਥੋਂ ਨਹੀਂ ਅਸੀਂ ਜਾ ਰਹੇ ਸੀ ਅਡੋ ਵੱਡੀ ਇਸ ਵਾਸਤੇ ਗੱਡੀਆਂ ਜਿਵੇਂ ਜਿਵੇਂ ਇਕੱਠੇ ਹੋਈ ਗਏ ਇਸ ਵਾਸਤੇ ਸਰਕਾਰ ਠੀਕ ਹੈ ਸਰਕਾਰਾਂ ਇਹ ਕੁਝ ਕਰਦੀਆਂ ਹੁੰਦੀਆਂ ਐ ਪਰ ਇਹਨਾਂ ਦਾ ਜਮਾਹਤ ਦੀ ਲਾਤੀ ਪਸੰਦ ਕਰਦਾ ਐਡੀ ਭੰਡ ਸਰਕਾਰ ਐਡੀ ਮਾੜੀ ਨਿਕਲੀ ਸਭ ਤੋਂ ਮਾੜੀ ਜਿੰਨੀਆਂ ਸਰਕਾਰਾਂ ਆਈਆਂ ਅੱਜ ਤੱਕ ਇਹਦੇ ਵਾਲਾ ਲਖਣ ਕਿਸੇ ਸਰਕਾਰ ਨੇ ਨਹੀਂ ਕਰਿਆ ਉਹ ਤਾਂ ਇਹ ਟੇਲਾਂ ਤੱਕ ਪਾਣੀ ਪਹੁੰਚਾਤਾ ਕਿਸਾਨੀ ਵਾਸਤੇ ਬਹੁਤ ਕੰਮ ਕਰੀ ਜਾਂਦੇ ਆ ਕਿਸਾਨੀ ਦਾ ਪਾਣੀ ਨਹੀਂ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕਰੀ ਜਾ ਰਹੇ ਐ ਦੱਸੇ ਨਾ ਸਾਡੇ ਨਾਲ ਟੌਪ ਤੇ ਬੈਠ ਕੇ ਇੱਕ ਹੀ ਕੋਈ ਗੱਲ ਕਰੇ ਜਿਨ੍ਹਾਂ ਦੇ ਇਹਨਾਂ ਦੇ ਮੰਤਰੀ ਨਾਲ ਰੋਜ਼ ਤੁਸੀਂ ਰਹਿੰਦੇ ਰਹੇ ਹੋ ਗੱਲ ਕਰਕੇ ਤਿਆਰ ਐ ਆਹ ਸਾਨੂੰ ਖੇਤੀ ਦਾ ਪ੍ਰਦਾਨ ਦੇਤਾ ਵੀਰੋ ਜਿਹੜੀਆਂ ਸਾਡੀਆਂ ਗੇਤੀਆਂ ਨਸਲਾਂ ਸੀ ਝੋਨੇ ਦੀਆਂ ਖੇਤੀ ਨੂੰ ਤਾਂ ਇਹਨੇ ਬਰਬਾਦ ਕਰਤਾ ਸਾਡੀਆਂ ਪੰਜ ਨਸਲਾਂ ਜਿਹੜੀਆਂ ਗੇਤੀਆਂ ਲੱਗਣ ਵਾਲੀਆਂ ਸੀ ਉਹ ਬੌਂਡ ਕਰਤੀਆਂ ਜਿਹੜਾ ਹਾਈਬ੍ਰਿਡ ਕੋਸ ਏਰੀਏ ਦੇ ਵਿੱਚ ਹੁੰਦਾ ਸੀ ਉਹ ਵੀ ਇਹਨੇ ਬੀ ਬੌਂਡ ਕਰਤਾ ਕਸ਼ਾਲੀ ਕਿਹੜੇ ਪਾਸੋਂ ਲਿਆਤੀ ਜਿੱਦੋਂ ਕਿਸਾਨ ਤਾਂ ਫਸਲ ਨਾਲ ਹੀ ਆ ਨਾ ਜਦੋਂ ਫਸਲ ਨਾ ਬੀਜੀ ਗਈ ਕੀ ਹੋਣੀ ਆ ਬਰਬਾਦੀ ਇਸ ਵਾਸਤੇ ਵੀਰੋ ਇਹਨੇ ਸਭ ਤੋਂ ਮਾੜੀ ਇਹ ਸਰਕਾਰ ਹੈ ਜਿਹੜੀ ਕਿਸਾਨ ਵਾਸਤੇ ਹਰ ਟਾਈਮ ਬੁਰਾ ਸੋਚ ਰਹੀ ਹੈ ਜਿਹੜੀਆਂ ਟਰਾਲੀ ਚੋਰੀ ਹੋ ਜਾਂ ਉਹਨੂੰ ਲੈ ਕੇ ਪਰਚਾ ਲੱਗਦਾ ਵੀ ਸਰਕਾਰ ਦਰਜ ਨਹੀਂ ਕਰਦੀ ਹੁਣ ਤਾਂ ਕਰ ਹੀ ਨਹੀਂ ਸਰਕਾਰ ਨੇ ਕੀ ਕਰਨਾ ਹੈ ਸਰਕਾਰ ਦੀ ਉਹੀ ਤਾਂ ਆਵਾਜ਼ਾਂ ਚੱਲੇ ਸੀ ਅੱਜ ਉਸੇ ਵਾਸਤੇ ਚੱਲੇ ਸੀ ਨਾ ਜਿਹੜੀਆਂ ਸਾਡੀਆਂ ਖਨੌਰਾਂ ਕਾਂ ਨੇ ਟਰਾਲੀਆਂ ਚੋਰੀ ਕਰੀਆਂ ਜਾਂ ਜਿਹੜਾ ਤੁਸੀਂ ਕਹਿੰਦੇ ਸੀ ਵੀ ਅਸੀਂ ਮਹੀਨਾ ਹੋ ਗਿਆ ਸਮਾਨ ਦੀ ਪ੍ਰਭਾਵੀ ਪੂਰੀ ਕਰਾਂਗੇ ਉਹੀ ਤਾਂ ਲੜਾਈ ਸੀ ਅੱਜ ਉਸੇ ਵਾਸਤੇ ਜਾਣਾ ਸੀ ਵੀ ਸਾਡੀ ਭਾਰਤੀ ਜਿਹੜਾ ਜਿਹੜਾ ਡੇਟਾ ਸਾਡਾ ਨੁਕਸਾਨ ਹੋਇਆ ਪੂਰਾ ਕਰੋ ਪੂਰਾ ਕਹਦੇ ਸਰਕਾਰ ਜ਼ਬਰ ਜ਼ੋਰ ਨਾਲ ਸਾਨੂੰ ਦਵਾ ਰਹੀ ਹੈ ਪਰ ਕਦੇ ਅਸੀਂ ਇਹਦੇ ਜਬਰਦਸਤ ਥੱਲੇ ਨਹੀਂ ਆਵਾਂਗੇ ਹਾਂਜੀ ਭਾਈ ਜੀ ਮਰਨਵਰ ਹਰਜਿੰਦਰ ਸਿੰਘ ਲਵਾਨੇ ਜੀ ਦਾ ਜਥੇਬੰਦੀ ਦਾ ਜਿਹੜਾ ਐਸਕੇਮ ਨਾਨ ਪੋਲਿਟਿਕਲ ਦਾ ਕੇਐਮਐਮ ਦਾ ਪ੍ਰੋਗਰਾਮ ਦਿੱਤਾ ਗਿਆ ਸ਼ੰਭੂ ਬਾਰਡਰ ਤੇ ਉਹਦੀ ਬਾਬਤ ਜਾ ਰਹੇ ਸੀ ਪਰ ਪੰਜਾਬ ਪੁਲਿਸ ਦਾ ਇਹ ਰਵਈਆ ਇਹਨਾਂ ਨੇ ਇੱਥੇ ਸਾਨੂੰ ਰੋਕ ਰਿਆ ਤੇ ਪਤਾ ਨਹੀਂ ਕਿਉਂ ਪਸਾਨਾਂ ਦੀ ਆਵਾਜ਼ ਦਵਾਇ ਜਾ ਰਹੀ ਸਾਡੇ ਸਾਰੇ ਆਗੂਆਂ ਨੂੰ ਕਿਸੇ ਨੂੰ ਨਜ਼ਰਬੰਦ ਕੀਤਾ ਹੋਇਆ ਕਰੇ ਕਿਸੇ ਨੂੰ ਥਾਣੇ ਦੇ ਵਿੱਚ ਜੇਲ੍ਹਾਂ ਦੇ ਵਿੱਚ ਰੱਖਿਆ ਹੈ ਤੇ ਬਹੁਤ ਹੀ ਨਿੰਦਣਯੋਗ ਕੰਮ ਪੰਜਾਬ ਸਰਕਾਰ ਦਾ ਪਹਿਲਾਂ ਤਾਂ ਸਾਡੇ ਧਾਨਣ ਚੁਕਾਇਆ ਗਿਆ ਸ਼ੰਭੂ ਟੈਕਨੋਰੀ ਤੇ ਸ਼ਾਂਤ ਮੇਂ ਟੰਗਨਾ ਬ ਇਹਦਾ ਮੈਂ ਅਜਾ ਪੰਜਾਬ ਸਰ ਕਰਨ ਨੂੰ ਪੁੱਤਣਾ ਪਊਗਾ ਉਹਨਾਂ ਨੇ ਇਹ ਛੱਭੂ ਤੇ ਜਾ ਰਹੇ ਸੀ ਇੱਥੇ ਗੱਡੜਵਾ ਰੋਕੇ ਗਏ ਹਾਂਜੀ ਹਾਂਜੀ ਇੱਥੋਂ ਕਿਤੇ ਲੈ ਕੇ ਜਾ ਰਹੇ ਹੈ ਕਿ ਇੱਥੇ ਕਿਰਾਂ ਫਿਲਹਾਲ ਫਿਲਹਾਲ ਤਾਂ ਇੱਥੇ ਹੀ ਰੁਕਿਆ ਅੱਗੇ ਪਤਾ ਨਹੀਂ ਕਿੱਥੇ ਇਹ ਕਿਸ ਜਿਵੇਂ ਭਗਵੰਤ ਮਾਨ ਦਾ ਅੱਗੇ ਟਵੀਟ ਆਇਆ ਵੀ ਅਸੀਂ ਸਖਤੀ ਨਾਲ ਰੁਕਾਂਗੇ ਪਬਲਿਕ ਨੂੰ ਪਰੇਸ਼ਾਨ ਕਰ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਇਹ ਨਹੀਂ ਪਬਲਿਕ ਨੂੰ ਨਹੀਂ ਪਰੇਸ਼ਾਨ ਕਰ ਰਹੇ ਭਗਵੰਤ ਮਾਨ ਸਿੰਘ ਨੂੰ ਵੈਸੇ ਤਾਂ ਅਸੀਂ ਪਹਿਲਾਂ ਹੀ ਇਹਨਾਂ ਨੂੰ ਪਤਾ ਹੀ ਯਾਦ ਕਰਾ ਦਈਏ ਕਿ ਧਰਨੇ ਚੋਂ ਹੀ ਤੁਸੀਂ ਨਿਕਲੇ ਅੱਗੇ ਤਾਂ ਸਾਡੇ ਨਾਲ ਆ ਕੇ ਬਹਿ ਕੇ ਚਾਹਾਂ ਵੀ ਪੀਂਦੇ ਹੁੰਦੇ ਸੀ ਸਟੇਜਾਂ ਤੇ ਵੀ ਸਾਂਝੀਆਂ ਕਰਦੇ ਬੋਲਦੇ ਹੁੰਦੇ ਸੀ ਤਾਂ ਹੁਣ ਇਹਨਾਂ ਨੂੰ ਲੱਗਣ ਲੱਪੇ ਵੀ ਸੜਕਾਂ ਰੁਕਦੇ ਐ ਜਿਹੀ ਗੱਲ ਨਹੀਂ ਪੰਜਾਬ ਖੇਤੀ ਪ੍ਰਧਾਨ ਸੂਬਾ ਅੱਗੇ ਵੀ ਇਹਨਾਂ ਨੇ ਇਲਜ਼ਾਮ ਲਾਇਆ ਵੀ ਇੱਥੋਂ ਦੀ ਇੰਡਸਟਰੀ ਨੂੰ ਖਤਰਾ ਹੈ ਤੁਸੀਂ ਦੇਖ ਲਓ ਜੇ ਜਦੋਂ ਦਾ ਧਰਨਾ ਚੁੱਕਿਆ ਸਾਲ ਬਾਅਦ ਆਪਾਂ ਇਹਦਾ ਸਵੇਖਣ ਕਰਨਾਗੇ ਸਾਰਾ ਵੀ ਕਿੰਨਾ ਪੰਜਾਬ ਨੂੰ ਪਹਿਲਾਂ ਫਾਇਦਾ ਹੋਇਆ ਤੇ ਕਿੰਨਾ ਘਟਾ ਕੇ ਜ਼ਿਲ੍ਹਾ ਪ੍ਰਧਾਨ ਨਜ਼ਰਬੰਦ ਹੈ ਹੋਰ ਕਿੰਨੇ ਕਾਗੂ ਥੋੜੇ ਨਜ਼ਰਬੰਦ ਨੇ ਸਾਡੇ ਜੀ ਜ਼ਿਲ੍ਹਾ ਪ੍ਰਧਾਨ ਸਰਦਾਰ ਬਿਆਨ ਸਿੰਘ ਦੋਦਾਜੀ ਵੀ ਨਜ਼ਰਬੰਦ ਕੀਤੇ ਹੋਇਆ ਬ ਅੱਜ ਦਾ ਅੱਜ ਦਾ ਪ੍ਰੋਗਰਾਮ ਸੀ ਉਹ ਕਿਤਰਾ ਸਰਕਾਰ ਨੇ ਫੇਲ ਕਰਤਾ ਕੀ ਰਣਨੀਤੀ ਰਹਿਣ ਵਾਲੀ ਅੱਗੇ ਜਥੇਬੰਦੀ ਦੀ ਜਥੇਬੰਦੀ ਰਣਨੀਤੀ ਤੇ ਸਾਡੇ ਆਗੂ ਤੈਅ ਕਰਨਗੇ ਜੋ ਵੀ ਹੋਗਾ ਪਰ ਅਸੀਂ ਲੜਾਂਗੇ ਜੀ ਐ ਘਰੇ ਘਰਾਂ ਚ ਨਹੀਂ ਬਹਿੰਦੇ ਕਿ ਅਸੀਂ ਆਪਦਾ ਹੱਕ ਲੈਣਾ ਕਿਉਂਕਿ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਜੇ ਇਹਨਾਂ ਨੂੰ ਐ ਇਹ ਧਰਨੇ ਲਾ ਲੈਂਦੇ ਆ ਉਹ ਪਿੱਛੇ ਜੀ ਆਪਦੀ ਸਰਕਾਰ ਹੁੰਦੇ ਹੀ ਲਾਈ ਰੱਖਿਆ ਇਹਨਾਂ ਨੇ ਉੱਥੇ ਤੇ ਅਸੀਂ ਵੀ ਲਾਵਾਂਗੇ ਅਸੀਂ ਘਰ ਨਹੀਂ ਬਹਿੰਦੇ ਵੀ ਲੋਕਾਂ ਦੇ ਅੱਗੇ